ਪੰਜਾਬ 'ਚ ਯੂਥ ਕਾਂਗਰਸ ਦੀ ਪ੍ਰਧਾਨਗੀ ਦੀਆਂ ਚੋਣਾਂ 'ਚ ਯੂਥ ਕਾਂਗਰਸ ਦੇ ਵਰਕਰਾਂ ਦਾ ਆਪਸ 'ਚ ਭਿੜੰਤ ਜਾਰੀ ਹੈ। ਵਿਧਾਨ ਸਭਾ ਹਲਕਾ fatehgarh churian 'ਚ ਪ੍ਰਧਾਨਗੀ ਦੀ ਚੋਣ ਵੇਲੇ ਪੁਲਿਸ ਨੇ ਇਹ ਹਥਿਆਰ ਬਰਾਮਦ ਕੀਤੇ। ਚੋਣ ਮੈਦਾਨ 'ਚ ਉਤਰੇ ਉਮੀਦਵਾਰ ਦਵਿੰਦਰਪਾਲ ਨੇ ਇਲਜ਼ਾਮ ਲਗਾਇਆ ਕਿ ਮੁਕਾਬਲੇ 'ਚ ਖੜੇ ਯੂਥ ਕਾਂਗਰਸ ਦੇ ਸਚਿਨਦੀਪ ਸਿੰਘ ਨੇ ਗੁੰਡਾਗਰਦੀ ਕਰਨ ਅਤੇ ਚੋਣਾਂ ਵੇਲੇ ਮਾਹੌਲ ਖਰਾਬ ਕਰਨ ਲਈ ਹਥਿਆਰ ਲਿਆਂਦੇ ਨੇ। ਦਵਿੰਦਰ ਦਾ ਇਲਜ਼ਾਮ ਹੈ ਕਿ ਹਲਕੇ ਦੇ ਵਿਧਾਇਕ ਤ੍ਰਿਪਤ ਬਾਜਵਾ ਚੋਣਾਂ 'ਚ ਗੜਬੜੀ ਫੈਲਾ ਰਹੇ ਨੇ।
ਦੀਪਿੰਦਰ ਰੰਧਾਵੇ ਦੇ ਧੜੇ ਵੱਲੋਂ ਪੂਰੀ ਖੁੱਲ੍ਹ ਕੇ ਗੁੰਡਾਗਰਦੀ ਕੀਤੀ ਗਈ ਆ, ਜੋ ਕਿ ਉਹਦੇ ਵਿੱਚੋਂ ਇੱਕ ਵਰਨਾ ਗੱਡੀ ਬਰਾਮਦ ਕੀਤੀ ਗਈ ਪੁਲਿਸ ਦੀ ਮੌਜੂਦਗੀ ਵਿੱਚ, ਜਿਹਦੇ 'ਚ 3 ਹਥਿਆਰ ਸੀ ਤੇ ਉਹ ਅਸੀਂ ਉਹਨਾਂ ਨੂੰ ਦਿੱਤੇ ਆ। ਤੇ ਮਤਲਬ ਪੁਲਿਸ ਨੇ ਵੇਖੋ ਹੁਣ ਪੁਲਿਸ ਉਹਨਾਂ ਤੇ ਕੀ ਕਾਰਵਾਈ ਕਰਦੀ ਆ।
ਦੂਜੇ ਧੜੇ ਨੇ ਸਫਾਈ ਦਿੱਤੀ ਕਿ ਹਥਿਆਰ ਗੱਡੀ ਵਿੱਚ ਰੱਖੇ ਗਏ ਨੇ, ਕਿਸੇ ਵੀ ਤਰ੍ਹਾਂ ਦੀ ਗੜਬੜੀ ਹੁੰਦੀ ਹੈ ਤਾਂ ਇਸ ਲਈ ਉਹ ਜ਼ਿੰਮੇਵਾਰ ਹੋਣਗੇ।
ਤੇ ਜੇ ਜਿਹੜੀ ਹਥਿਆਰਾਂ ਵਾਲੀ ਤੁਸੀਂ ਗੱਲ ਕਹਿ ਰਹੇ ਜੇ, ਤੁਹਾਨੂੰ ਮੈਂ ਦੱਸਿਆ ਵੀ ਕੱਲ੍ਹ ਦਾ ਉਹ ਸਾਡੇ ਵੋਟਰਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਸੀਗਾ ਤੇ ਸਵੇਰ ਤੋਂ ਵੀ ਅੱਜ ਦੇ ਉਹ ਇੱਥੇ ਬੈਠੇ ਆ। ਤੇ ਜੇ ਕੋਈ ਮੇਰੇ ਖਿਆਲ ਦੇ ਵਿੱਚ ਆਪਣਾ ਲਾਇਸੈਂਸੀ ਹਥਿਆਰ ਲੈ ਕੇ ਇੱਥੇ ਆਇਆ ਵਾ ਜਾਂ ਉਹਨੇ ਕੋਈ ਬਾਹਰ ਕੋਈ ਬਲੰਡਰ ਨਹੀਂ ਕੀਤਾ, ਆਪਣੀ ਗੱਡੀ 'ਚ ਉਹਦੇ 'ਚ ਪਿਆ ਚੈੱਕ ਕੀਤਾ ਇਹਨਾਂ ਨੇ, ਤੇ ਉਹ ਜੋ ਪੁਲਿਸ ਕਾਰਵਾਈ ਕਰਦੀ ਆ ਉਹ ਸਾਨੂੰ ਮਨਜ਼ੂਰ ਹੈ ਜੀ।
ਫਿਲਹਾਲ ਪੁਲਿਸ ਨੇ ਹਥਿਆਰਾਂ ਨੂੰ ਕਬਜ਼ੇ 'ਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਡਿਊਟੀ ਦੌਰਾਨ ਇੱਕ ਗੱਡੀ ਨੂੰ ਚੈੱਕ ਕੀਤਾ ਗਿਆ। ਡਿਊਟੀ ਤੇ ਕਾਰ ਦੇ ਵਿੱਚੋਂ ਕੁਝ ਵੈਪਨ ਮਿਲੇ, ਜਿਨ੍ਹਾਂ ਦੀ ਜਾਂਚ ਚੱਲ ਰਹੀ ਆ। ਇਹ ਹਥਿਆਰ ਜਿਹੜੇ ਆ ਅਸਲੀ ਆ ਜਾਂ ਨਕਲੀ ਆ, ਜਾਂ ਆਪਣੇ ਲਾਇਸੈਂਸੀ ਆ ਜਾਂ ਨਜਾਇਜ਼ ਲਾਇਸੈਂਸੀ ਆ।
ਬੀਤੇ ਦਿਨ ਪਟਿਆਲਾ ਤੇ ਜਲਾਲਾਬਾਦ ਵਿੱਚ ਵੀ ਯੂਥ ਕਾਂਗਰਸ ਦੀ ਪ੍ਰਧਾਨਗੀ ਦੀ ਚੋਣ ਵੇਲੇ ਖੂਨੀ ਝੜਪ ਹੋਈ ਸੀ। ਤਕਰੀਬਨ ਅੱਧਾ ਦਰਜਨ ਕਾਂਗਰਸੀ ਵਰਕਰ ਜ਼ਖਮੀ ਹੋਏ ਸਨ।